ਇਹ ਵਿਆਹਿਆ ਹੋਇਆ ਸੀ?
ਜੀ, ਕੀ ਨਾਂ ਹੈ ਤੇ ਸਾਰਾ ਇਹ ਕੀ ਗੱਲਬਾਤ ਹੋਈ?
ਉਹ ਕਿਹੜੇ ਪਿੰਡ ਤੋਂ?
ਜੀ, ਮੇਰਾ ਨਾਮ ਪ੍ਰਵਿੰਦਰ ਸਿੰਘ ਆ, ਪਿੰਡ ਕੋਟ ਸੁਖੀਆ ਜੀ। ਤੇ ਮੇਰੇ ਭਰਾ ਨੇ ਜੀ ਅ, ਮੇਰੇ ਪਿਤਾ ਜੀ ਦਾ ਕਤਲ ਕਰਤਾ ਜੀ। ਗਾਲੀ ਗਲੋਚ ਕੱਢਦਾ ਸੀ ਜੀ, ਗੰਦੀਆਂ ਗੰਦੀਆਂ ਗਾਲਾਂ ਜੀ। ਤੇ ਉਹਦੇ ਹ- ਮੰਨ ਲਾ ਜਦੋਂ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਟੰਬੇ ਨਾਲ ਵਾਰ ਕੀਤਾ ਤੇ ਉਹਨੂੰ ਮਾਰ ਦਿੱਤਾ ਜੀ, ਕਤਲ ਕਰ ਦਿੱਤਾ ਜੀ ਉਹਨੂੰ, ਸਿਰ ਪਾੜ ਕੇ ਜੀ।
ਨਹੀਂ, ਕਾਰਨ ਕੀ ਸੀਗਾ ਵੈਸੇ ਕੋਈ ਪਤਾ ਲੱਗਾ?
ਨਸ਼ਾ ਵੱਧ ਕਰਦਾ ਸੀ ਤੇ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ।
ਵਿਹਲਾ ਰਹਿੰਦਾ ਸੀ।
ਤੇ ਉਹਨਾਂ ਨੂੰ ਜਦੋਂ ਰੋਕ ਰੋਕਿਆ ਵੀ ਗਾਲਾਂ ਨਾ ਕੱਢ, ਤੇ ਉਹਨਾਂ ਨੇ ਕ- ਮੰਨ ਲਾ ਉਹਨਾਂ ਦੇ ਕਤਲ ਕਰ ਦਿੱਤਾ ਜੀ ਉਹਨਾਂ ਦੇ।
ਕਿਸ ਤਰ੍ਹਾਂ ਦਾ ਨਸ਼ਾ ਕਰਦਾ ਸੀ?
ਨਸ਼ਾ ਸੁੱਖਾ ਸਾਖਾ ਪੀਂਦਾ ਜਾਂ ਦਾਰੂ ਵਗੈਰਾ ਪੀਂਦਾ, ਬਸ ਅਪਸੈਟ ਰਹਿੰਦਾ ਜੀ ਉਹ।
ਤੇ ਕੋਰਟ ਕੀ ਮਰਡਰ ਹੋਇਆ ਸੀ, ਕੀ ਕਾਰਨ ਬਣਿਆ ਮਰਡਰ ਦਾ?
ਇਹ ਕੋਟ ਸੁਖੀਏ ਦੇ ਵਿੱਚ ਪਰਮਜੀਤ ਸਿੰਘ ਨਾਂ ਦੇ ਬੰਦੇ ਦਾ ਕਤਲ ਹੋਇਆ। ਇਹ ਕਤਲ ਉਹਦੇ ਲੜਕੇ ਪ੍ਰਗਟ ਸਿੰਘ ਵੱਲੋਂ ਹੀ ਕੀਤਾ ਗਿਆ, ਜੋ ਇਹ ਪਰਚਾ ਮਰਨ ਵਾਲੇ ਪਰਮਜੀਤ ਕੌਰ ਦੀ ਪਤਨੀ ਦੇ ਬਿਆਨ ਤੇ ਦਰਜ ਹੋਇਆ, ਜਿਸ ਨੇ ਆਪਣੇ ਬਿਆਨ 'ਚ ਦੱਸਿਆ ਕਿ ਉਹਦਾ ਵੱਡਾ ਲੜਕਾ ਪ੍ਰਗਟ ਸਿੰਘ, ਜਿਹਦੀ ਉਮਰ ਕਰੀਬ ਪੈਂਤੀ ਛੱਤੀ ਸਾਲ ਹੈ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਕਰੀਬ ਦਸ ਸਾਲ ਤੋਂ ਉਹਦੀ ਦਵਾਈ ਚੱਲਦੀ ਹੈ ਤੇ ਉਹ ਰਾਤ ਨੂੰ ਜਦੋਂ ਘਰੇ ਉਹ ਬੈਠੇ ਗੱਲਾਂ ਕਰ ਰਹੇ ਸੀ ਤੇ ਉਹ ਬਾਹਰੋਂ ਕਿਤੋਂ ਆਇਆ ਤੇ ਆ ਕੇ ਉਹਨਾਂ ਨਾਲ ਮਾੜਾ ਚੰਗਾ ਬੋਲਣ ਲੱਗ ਗਿਆ, ਜਿਸ ਤੋਂ ਤਾਂ ਕੇ ਇਹਨਾਂ ਦੀ ਆਪਸੀ ਜਿਹੜੀ ਗਰਮ ਹੋਈ ਹੈ ਗੱਲਬਾਤ, ਉਹਨੇ ਘਰੋਂ ਪਿਆ ਟੰਬਾ ਚੱਕ ਕੇ ਆਪਣੇ ਪਿਓ ਦੇ ਸਿਰ 'ਤੇ ਦੋ ਤਿੰਨ ਵਾਰ ਕੀਤੇ, ਜਿਸ ਕਾਰਨ ਉਹਦਾ ਪਿਓ ਲਹੂ ਲੁਹਾਨ ਹੋ ਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਹੁਣ ਸਰ ਫਰਦਰ ਕੀ ਕਾਰਵਾਈ ਕੀਤੀ ਜਾਵੇ?
ਜੋ ਹੁਣ ਉਹ ਘਰੋਂ ਫਰਾਰ ਹੋ ਗਿਆ ਸੀ, ਪ੍ਰਗਟ ਸਿੰਘ ਨੂੰ ਫੜਨ ਲਈ ਟੀਮਾਂ ਭੇਜੀਆਂ ਗਈਆਂ ਤੇ ਛੇਤੀ ਇਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਬਣਦੀ ਕਾਰਵਾਈ ਅਗਲੀ ਕੀਤੀ ਜਾਏਗੀ।